ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel PB 13 wale ਤੇ। I hope ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਹੁਣ ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ ਤੇ ਇੱਥੇ ਸ਼ਾਮ ਦੇ 7:30 ਹੋ ਚੁੱਕੇ ਨੇ ਤੇ ਆਪਾਂ ਕੱਲ੍ਹ ਨੂੰ ਜਾਣਾ ਆਪਣੀਆਂ ਨਨਾਣਾਂ ਕੋਲ ਸੰਧਾਰਾ ਲੈ ਕੇ, ਇਸ ਕਰਕੇ ਆਪਾਂ ਕਰਦੇ ਸੀ ਤਿਆਰੀ। ਮੈਂ ਚਲੋ ਤੁਹਾਨੂੰ ਵੀ ਦਿਖਾ ਦਈਏ ਕੀ ਕੀ ਤਿਆਰ ਕਰ ਰਹੇ ਆਪਾਂ। ਚਲੋ ਜੀ, ਵੀਡੀਓ ਦੇਖੋ ਪੂਰੀ ਪਲੀਜ਼। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਨੂੰ ਸਪੋਰਟ ਕਰਿਆ ਕਰੋ। ਤੇ ਚਲੋ ਜੀ, ਦਿਖਾਉਣੇ ਤੁਹਾਨੂੰ ਆਪਾਂ ਕਿਵੇਂ ਕਿਵੇਂ ਸੰਧਾਰੇ ਦੀ ਤਿਆਰੀ ਕਰ ਰਹੇ ਹਾਂ ਆਪਾਂ। ਲਓ ਜੀ, ਇਹ ਆਪਾਂ ਚੂੜੀਆਂ ਪਾਤੀਆਂ ਨੇ ਮਿਕਸ ਕਰਕੇ ਰੈੱਡ ਐਂਡ ਗ੍ਰੀਨ ਦੀਆਂ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਮਹਿੰਦੀ ਦੀ ਕੀਪ ਤੇ ਨੇਲ ਪੇਂਟ ਪਾ ਦਿੰਨੇ ਆ, ਤੇ ਬਾਕੀ ਹੋਰ ਦੇਖ ਲਾਂਗੇ ਕੀ ਕੀ ਪਾਉਣਾ ਹਨਾ। ਤੇ ਚਲੋ ਤੁਹਾਨੂੰ ਦਿਖਾਉਣੇ, ਇੱਕ ਮਿੰਟ ਪਾ ਦਈਏ ਪਹਿਲਾਂ ਸਮਾਨ ਆਪਾਂ। ਲਓ ਜੀ, ਆਪਾਂ ਡੱਬੇ ਕਰ ਰਹੇ ਸੀਗੇ ਤਿਆਰ ਤੇ ਆਪਣੇ ਕੋਲੇ ਚੂੜੀਆਂ ਵਾਲੇ ਖਾਲੀ ਡੱਬੇ ਪਏ ਸੀ, ਆਪਾਂ ਇਹਨਾਂ ਦੇ ਵਿੱਚ ਹੀ ਪਾ ਲਿਆ, ਕਿਉਂਕਿ ਪਹਿਲਾਂ ਕੋਈ ਪ੍ਰੋਗਰਾਮ ਨਹੀਂ ਸੀਗਾ, ਨਹੀਂ ਤਾਂ ਕੁਛ ਹੋਰ ਤਿਆਰ ਕਰ ਲਏ। ਤੇ ਹੁਣ ਇਹ ਕਹਿੰਦੇ ਵੀ ਸੁਬਾਹ ਆਪਾਂ ਚੱਲਾਂਗੇ ਸੰਧਾਰਾ ਦੇਣ, ਇਸ ਕਰਕੇ ਹੁਣ ਮੈਂ ਕਿਹਾ ਚਲੋ ਸ਼ਾਮ ਨੂੰ ਹੀ ਰੈਡੀ ਕਰ ਲਾਂ। ਆਪਾਂ ਇਹਨਾਂ ਦੇ ਵਿੱਚ ਪਾ ਲਈਆਂ ਸੀ ਚੂੜੀਆਂ ਰੈੱਡ ਕਲਰ ਮਿਕਸ ਤੇ ਗ੍ਰੀਨ, ਤੇ ਬਿੰਦੀਆਂ, ਮਹਿੰਦੀ ਦੀ ਕੀਪ, ਤੇ ਇਹ ਆਪਾਂ ਨੇ ਪਾ ਲਿਆ ਨੇਲ ਪੇਂਟ, ਇੱਕ ਰੈੱਡ ਪਾ ਲਈ, ਇੱਕ ਗ੍ਰੀਨ, ਕਿਉਂਕਿ ਸਾਉਣ ਦੇ ਵਿੱਚ ਮੰਨਿਆ ਜਾਂਦਾ ਗ੍ਰੀਨ ਕਲਰ ਸ਼ੁਭ ਹੁੰਦਾ। ਤੇ ਚਲੋ ਸ਼ੁਭ ਤਾਂ ਸਾਰਾ ਕੁਛ ਹੀ ਹੁੰਦਾ, ਚਲ ਆਪਾਂ ਆਪਦਾ ਵਹਿਮ ਪੂਰਾ ਕਰ ਲੈਂਦੇ ਹਾਂ, ਚਲੋ ਹਨਾ ਜਿਵੇਂ ਇਹਦਾ ਹੋਏਗਾ। ਇਹ ਆਪਾਂ ਦੋ ਨਣਦਾਂ ਦਾ ਤਿਆਰ ਕਰ ਰਹੇ ਸੀਗੇ ਹੁਣ, ਤੇ ਇਹਦੇ ਵਿੱਚ ਵੀ ਪਾ ਲੈਂਦੇ ਆਪਾਂ ਦੂਸਰੇ ਬਾਕਸ ਦੇ ਵਿੱਚ ਵੀ। ਇਹਦੇ ਵਿੱਚ ਆਪਾਂ ਨੇ 2 ਦਰਜਨ ਚੂੜੀਆਂ ਪਾਈਆਂ ਨੇ, ਇਹਦੇ ਵਿੱਚ ਪਾਈਆਂ ਨੇ ਆਪਾਂ 3, ਕਿਉਂਕਿ ਮੈਨੂੰ ਮੇਰੀ ਛੋਟੀ ਨਣਦ ਕੋਲ ਜਾਣਾ ਜਿੱਥੇ ਉਹਨਾਂ ਦੇ ਨਾ ਜਠਾਣੀ ਦੇ ਸਾਈਜ਼ ਦਾ ਨਹੀਂ ਪਤਾ ਸੀਗਾ, ਇਸ ਕਰਕੇ ਮੈਂ ਇੱਕ ਵੱਡਾ ਸਾਈਜ਼ ਪਾ ਲਿਆ ਤੇ ਇੱਕ ਆਹ ਉਹਨਾਂ ਦੇ ਮਿਕਸ ਚੂੜੀਆਂ ਪਾ ਲਈਆਂ ਤੇ ਇੱਕ ਆਹ ਗ੍ਰੀਨ ਦੇ ਵਿੱਚ ਵੀ ਪਾ ਲਈਆਂ। ਚਲੋ ਜਿਹੜਾ ਉਹਨਾਂ ਨੂੰ ਠੀਕ ਆਊਗਾ ਉਹ ਪਾ ਲੈਣਗੇ। ਤੇ ਇਹਦੇ ਵਿੱਚ ਉਹਨਾਂ ਦੋਨਾਂ ਦਰਾਣੀ ਜਠਾਣੀ ਦੇ 2 ਦਰਜਨ ਆਪਾਂ ਪਾ ਲਈਆਂ ਨੇ, ਉਹਨਾਂ ਦਾ ਸਾਈਜ਼ ਮੈਨੂੰ ਪਤਾ ਸੀਗਾ। ਇਹਦੇ ਵਿੱਚ ਵੀ ਰੈੱਡ ਤੇ ਗ੍ਰੀਨ ਨੇਲ ਪੇਂਟ ਪਾਤੀ, ਮਹਿੰਦੀ ਦੀ ਕੀਪ ਤੇ ਬਿੰਦੀਆਂ ਪਾਤੀਆਂ। ਤੇ ਬਾਕੀ ਹੋਰ ਦੇਖ ਲਾਂਗੇ ਜੇ ਕੁਛ ਵੱਧ ਘੱਟ ਹੋਇਆ ਵੀ ਨਾ ਕੀ ਪਾਉਣਾ ਆਪਾਂ ਨੇ। ਤੇ ਇੰਨਾ ਕੁ ਆਪਾਂ ਕਰ ਲਿਆ ਸੀਗਾ ਰੈਡੀ, ਕਿਉਂਕਿ ਵੈਸੇ ਤਾਂ ਮੇਨ ਇਹੀ ਚੀਜ਼ਾਂ ਹੁੰਦੀਆਂ ਨੇਗੀਆਂ। ਤੇ ਲਿਪਸਟਿਕ ਵਗੈਰਾ ਮੈਂ ਤਾਂ ਨਹੀਂ ਪਾ ਰਹੀ ਕਿਉਂਕਿ ਆਪਾਂ ਨੂੰ ਉਹਨਾਂ ਦੀ ਚੋਇਸ ਦਾ ਪਤਾ ਨਹੀਂ ਹੈਗਾ ਨਾ ਕਿਵੇਂ ਦੀ ਸ਼ੇਡ ਲਾਉਂਦਾ। ਨੇਲ ਪੇਂਟ ਚਲੋ ਆਪਾਂ ਰੈੱਡ ਤੇ ਗ੍ਰੀਨ ਪਾ ਲਈਏ ਵੀ ਜਿਵੇਂ ਅਗਲੇ ਨੂੰ ਚੰਗਾ ਲੱਗੂਗਾ ਤਾਂ ਉਹ ਲਾ ਲੈਣਗੇ ਹਨਾ। ਤੇ ਚਲੋ ਜੀ, ਸਵੇਰੇ ਫਿਰ ਆਪਾਂ ਮਿਲਦੇ ਹਾਂ। ਹੁਣ ਆਪਾਂ ਇਹ ਸਮਾਨ ਤਿਆਰ ਕਰ ਲਿਆ। ਹਾਂਜੀ, ਤੇ ਹੁਣ ਆਪਾਂ ਨੇ ਇਹ ਸਮਾਨ ਸਾਰਾ ਤਿਆਰ ਕਰਤਾ ਗਾ ਤੇ ਸਵੇਰੇ ਬਿਸਕੁਟ ਵਗੈਰਾ ਲੈ ਆਵਾਂਗੇ ਤੇ ਉਸ ਤੋਂ ਬਾਅਦ ਆਪਾਂ 10-11 ਵਜੇ ਜਾਵਾਂਗੇ। ਤੇ ਚਲੋ ਫਿਰ ਦੇਖਦੇ ਆਂਗੇ ਕੀ ਕੀ ਬਣਦਾ ਤੇ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ। ਹੋ ਸਕਿਆ ਤਾਂ ਉੱਥੇ ਜਾ ਕੇ ਵੀਡੀਓ ਬਣਾਵਾਂਗੇ। ਮੈਂ ਪਹਿਲਾਂ ਵੀ ਅਸੀਂ ਮੇਰੀ ਵੱਡੀ ਨਣਦ ਕੋਲ ਗਏ ਸੀਗੇ ਤੇ ਉੱਥੇ ਮੈਂ ਵੀਡੀਓ ਬਣਾਈ ਨਹੀਂ, ਕਿਉਂਕਿ ਕਈ ਲੋਕ ਨਾ ਕੈਮਰੇ ਸਾਹਮਣੇ ਆਉਣਾ ਚਾਹੁੰਦੇ, ਕਈ ਨਹੀਂ ਆਉਣਾ ਚਾਹੁੰਦੇ, ਅਲੱਗ-ਅਲੱਗ ਫੈਮਲੀਆਂ ਦਾ ਉਹ ਹੁੰਦਾ। ਇਸ ਕਰਕੇ ਮੈਂ ਜ਼ਿਆਦਾ ਕਿਤੇ ਵੀ ਜਾਂਦੇ ਹਾਂ ਰਿਸ਼ਤੇਦਾਰੀ 'ਚ ਨਾ ਵੀਡੀਓ ਨਹੀਂ ਬਣਾਉਂਦੀ ਹੈਗੀ ਤੇ ਖੁਦ ਦੀ ਬਣਾਉਣੀ ਹੁੰਦੀ ਹੈ ਜਿੱਥੇ ਤੱਕ ਆਪਾਂ ਰਸਤੇ ਦੀ ਹੋਇਆ ਤੇ ਆਪਾਂ ਜਾਂਦੇ ਹੈਗੇ।
ਤੇ ਉੱਥੇ ਆਪਾਂ ਜਾ ਕੇ ਨਹੀਂ ਬਣਾਉਂਦੇ ਹੈਗੇ, ਬਹੁਤ ਘੱਟ। ਤੇ ਇੱਥੇ ਤੇ ਚਲੋ ਕੋਸ਼ਿਸ਼ ਕਰਾਂਗੇ, ਜੇ ਉਹਨਾਂ ਨੇ ਕਿਹਾ ਤਾਂ ਆਪਾਂ ਬਣਾਵਾਂਗੇ, ਤੇ ਨਹੀਂ ਤੁਹਾਨੂੰ ਉੱਥੇ ਜਾ ਕੇ ਬਸ ਉਹਨਾਂ ਦੇ ਘਰ ਦੀ ਤੇ ਆਪਣੀ ਰਸਤੇ ਦੀ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਚਲੋ ਜੀ, ਦੇਖਦੇ ਹਾਂ ਸਵੇਰੇ ਕੀ ਬਣਦਾ ਗਾ, ਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਲਓ ਜੀ, ਇਹ ਬਾਕਸ ਆਪਾਂ ਰਾਤ ਕਰ ਲਿਆ ਸੀ ਤਿਆਰ ਤੇ ਬੱਚਿਆਂ ਦੀਆਂ ਰਹਿ ਗਈਆਂ ਸੀ ਚੂੜੀਆਂ, ਤੇ ਉਹ ਹੁਣ ਆਪਾਂ ਪਾਉਣ ਲੱਗੇ ਸੀਗੇ। ਇੱਕ ਵਾਲੇ ਦੀਆਂ ਇਹ, ਇੱਕ ਇਹ, ਤੇ ਇੱਕ ਆਪਾਂ ਵੱਡੀ ਗੁੜੀਆ ਵਾਸਤੇ ਪਾਤਾ ਬ੍ਰੈਸਲੇਟ। ਹਾਂਜੀ, ਚਲੋ ਆਪਣੀ ਪੈਕਿੰਗ ਹੋ ਗਈ ਹੈ ਡਨ, ਤੇ ਹੁਣ ਆਪਾਂ ਤਿਆਰ ਹੋ ਜੀ, ਮਿਲਦੇ ਹਾਂ ਤੁਹਾਨੂੰ ਤਿਆਰ ਹੋ ਕੇ ਆਪਾਂ।
ਹਾਂਜੀ, ਇੱਥੇ ਆਪਾਂ ਹੋਣ ਲੱਗ ਗਏ ਸੀਗੇ ਤਿਆਰ ਤੇ ਆਪਣੇ ਸਾਰੇ ਕੰਮ ਧੰਦੇ ਹੋ ਗਏ ਸੀਗੇ ਖਤਮ ਤੇ ਬੱਚੇ ਵੀ ਰੈਡੀ ਹੋ ਗਏ ਸੀਗੇ ਤੇ ਹੁਣ ਆਪਾਂ ਤਿਆਰ ਹੋ ਰਹੇ ਸੀਗੇ। ਤਿਆਰ ਹੋ ਕੇ ਤੇ ਆਪਾਂ ਕੁਝ ਵੀਡੀਓ ਤੇ ਫੋਟੋਆਂ ਬਣਾਈਆਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਆਪਾਂ ਉੱਪਰ ਜਾ ਕੇ ਕੋਠੇ 'ਤੇ ਨਾ ਕੁਛ ਫੋਟੋਆਂ, ਇੱਥੇ ਹੁਣ ਆਪਾਂ ਗਲੀ ਦੇ ਵਿੱਚ ਚੱਲ ਪਏ ਸੀਗੇ, ਗੱਡੀ ਆਪਣੀ ਉੱਧਰ ਖੜ੍ਹੀ ਸੀਗੀ ਤੇ ਬੱਚੇ ਤੇ ਇਹਦੇ ਡੈਡੀ ਪਹਿਲਾਂ ਚਲੇ ਗਏ ਸੀ। ਚਲੋ ਹੁਣ ਇਹ ਰਸਤੇ ਦੀ ਵੀਡੀਓ ਜੀ, ਆਪਾਂ ਰਸਤੇ ਦੇ ਵਿੱਚ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਚਲੋ ਗੱਲਾਂ ਮਾਰ ਰਹੇ ਸੀ, ਮੈਂ ਕਿਹਾ ਚਲੋ ਵੀਡੀਓ ਬਣਾ ਲਈਏ ਥੋੜ੍ਹੀ ਜਿਹੀ ਰਸਤੇ ਦੀ ਵੀ। ਤੇ ਹੁਣ ਇੱਥੇ ਆਪਾਂ ਪਹੁੰਚ ਗਏ, ਮੀਂਹ ਪੈ ਰਿਹਾ ਸੀਗਾ ਕਾਫੀ ਤੇ ਮੀਂਹ ਦੇ ਵਿੱਚ ਹੀ ਪਹੁੰਚੇ। ਤੇ ਉੱਥੇ ਹੁਣ ਦੇਖੋ ਅੰਦਰ ਜਾ ਕੇ ਆਪਾਂ ਬੱਚੇ ਕਰ ਰਹੇ ਸੀ ਮਸਤੀ। ਜੇ ਬੱਚੇ ਇਕੱਠੇ ਹੋ ਜਾਂਦੇ ਆ ਨਾ, ਸੌਰੀ ਬੱਚੇ ਕਿਹਾ ਸੀ, ਬੱਚੇ ਇਕੱਠੇ ਹੋ ਜਾਂਦੇ ਆ ਤਾਂ ਆਪਦਾ ਟਾਈਮ ਸਪੈਂਡ ਕਰਦੇ ਆ। ਤੇ ਬੱਚਿਆਂ ਦੇ ਮੈਂ ਪਾਉਣ ਲੱਗ ਗਈ ਚੂੜੀਆਂ, ਕਹਿੰਦੇ ਤੁਸੀਂ ਉਹ ਪਾ ਦਿਓ ਜਿਹੜੀਆਂ ਇਹਨਾਂ ਵਾਸਤੇ ਲੈ ਕੇ ਗਏ ਸੀਗੇ ਆਪਾਂ। ਤੇ ਮੈਂ ਕਿਹਾ ਚਲੋ ਪਾ ਦਿੰਦੀ ਹੈਗੀ, ਤੇ ਦੋਨਾਂ ਦੇ ਪਾ ਦੀਆਂ ਚੂੜੀਆਂ। ਬੱਚਿਆਂ ਨੂੰ ਚਾਅ ਹੀ ਹੁੰਦਾ ਇਹ ਚੀਜ਼ਾਂ ਦਾ ਨਾ, ਬਹੁਤ ਖੁਸ਼ ਹੁੰਦੇ ਆ ਛੋਟੇ ਛੋਟੇ ਇਹੋ ਜਿਹੀਆਂ ਚੀਜ਼ਾਂ ਤੋਂ ਹੀ। ਆਪਾਂ ਨੂੰ ਵੀ ਛੋਟੇ ਹੁੰਦੇ ਬਹੁਤ ਖੁਸ਼ੀ ਹੁੰਦੀ ਸੀ ਨਾ ਜਦ ਚੂੜੀਆਂ ਵਗੈਰਾ ਪਾਉਂਦੇ ਸੀ ਤੀਆਂ 'ਤੇ ਜਾਂਦੇ ਸੀਗੇ। ਆਪਣੇ ਟਾਈਮ ਤਾਂ ਵੀ ਤੀਆਂ ਬਹੁਤ ਵਧੀਆ ਲੱਗਦੀਆਂ ਸੀ, ਕਿੰਨੇ ਕਿੰਨੇ ਦਿਨ ਲੱਗੀਆਂ ਜਾਂਦੀਆਂ, ਹੁਣ ਤਾਂ ਲੱਗਦੀਆਂ ਹੀ ਨਹੀਂ ਹੈਗੀਆਂ, ਦੋ ਜਾਂ ਇੱਕ ਦਿਨ ਦੀਆਂ ਹੁੰਦੀਆਂ ਨੇਗੀਆਂ। ਚਲੋ ਫਿਰ ਵੀ ਐਵੇਂ ਲੱਗਣ ਲੱਗ ਗਈਆਂ, ਆਪਾਂ ਇੰਜੋਏ ਕਰਨ ਲੱਗ ਗਏ ਹੈਗੇ, ਹੈ ਨਾ।
ਆਪੇ ਟੁੱਟ ਜਾਣਗੀਆਂ।
ਤੇ ਮੈਂ ਵੀ ਤਾਂਹੀਓ ਮੈਂ ਕਿਹਾ ਚਲੋ ਆਪਾਂ ਪਹਿਲਾਂ ਪਹਿਲਾਂ ਸੰਧਾਰਾ ਦੇ ਆਈਏ, ਫਿਰ ਆਪਣੇ ਸੈਟਰਡੇ ਤੇ ਸੰਡੇ ਦੀਆਂ ਤੀਆਂ ਨੇਗੀਆਂ, ਫੇਰ ਨਹੀਂ ਜਾਇਆ ਜਾਣਾ ਹੈਗਾ, ਵੀ ਚਲ 2 ਦਿਨ ਹੈ ਨਾ ਆਪਾਂ ਵੀ ਜਾਵਾਂਗੇ ਤੀਆਂ 'ਤੇ, ਕਰਾਂਗੇ ਇੰਜੋਏ।
ਇੱਕ ਚ ਪਾਣੀ ਕਿ ਦੋਨਾਂ ਚ?
ਉਹ ਜੀ ਉਹਨਾਂ ਦੀ ਚੂੜੀਆਂ ਪਾਉਣ ਤੋਂ ਬਾਅਦ ਆਪਾਂ ਕਾਫੀ ਗੱਲਾਂ ਬਾਤਾਂ ਕੀਤੀਆਂ, ਕੀਤਾ ਇੰਜੋਏ ਤੇ ਹੈ ਨਾ ਰੋਟੀ ਪਾਣੀ ਖਾਧਾ ਫਿਰ ਤੇ ਘਰ ਨੂੰ ਵੀ ਆਉਣਾ ਸੀਗਾ ਦੁਪਹਿਰ ਤੱਕ, ਕਿਉਂਕਿ ਪਾਪਾ ਜੀ ਘਰ ਸੀਗੇ ਤੇ ਉਹ ਖੇਤਾਂ ਦੇ ਵਿੱਚ ਰਹਿੰਦੇ, ਉੱਥੇ ਬੱਚਿਆਂ ਨੇ ਵੀ ਕਾਫੀ ਮਸਤੀ ਕੀਤੀ। ਚਲੋ ਜੀ, ਇੱਥੇ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਤੁਸੀਂ ਕਰੋ ਇੰਜੋਏ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਆਪਦੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you ਜੀ।